मेनू पत्रकारा ने दो हजार उन्नीस पुछे मैं फुलसा बैठे आप सामने, पत्रकार बैठे सारे। मैं दो हजार उन्नी च मेन पत्रकार अकाली दल का भविख है मैं कह सीधा लिख लो पर छाप दई बार पत्रकार आप दिलों दिल इथ भेज दें छापता नहीं उत्ते और बैठे लिख लो अकाली दल उ शुरू बीस सो उन्नीस च खत्म नड़िन्वे लीज़ मैं कहने बड़ गया कम उम्म हो गया। जी हूं देखो ढाल के दिखाओ अकाली दल कितने ਜੇ ਕਿਸੇ ਕੋਈ ਜਾਂਚ ਕਮੇਟੀ ਬਣਾਉਣ ਵਾਸਤੇ ਇਹਨਾਂ ਨੂੰ 11 ਮੈਂਬਰੀ ਕਮੇਟੀ ਬਣਾਉਣੀ ਪੈ ਜੇ 11 ਮੈਂਬਰੀ ਬਣਦੀ ਨਹੀਂ 5 ਮੈਂਬਰੀ ਬਣਾਉਂਦੇ ਜਾਂ 3 ਮੈਂਬਰੀ ਕੋ 11 ਹੀ ਨਹੀਂ 11 ਮੈਂਬਰੀ ਨਹੀਂ ਜਾਰੇ ਦੂਰੇ 11 ਤੁਸੀਂ ਗਿਣਕਟ ਕਰੋ ਤੇ ਆ 11 ਹੋਗਾ ਤੇਨੇ ਕਰੋ ਕਿੱਥੇ ਕਾਲੀ ਦਲ ਦਾ ਇਤਿਹਾਸ ਮੋਰਚਾਂ ਦਾ ਸੇਖ ਪਾਲੀ ਦਲ ਦਾ ਇਤਿਹਾਸ ਕੁਰਬਾਨੀਆਂ ਦਾ ਕਿੱਥੇ ਇਹ ਸਮਝਾ ਜਾਂਦਾ ਸੀ ਕਿ ਜੇ ਕੋਈ ਬੱਚਾ بگੜ ਗਿਆ ਜਵਾਗ بگੜ ਗਿਆ ਤਾਂ ਵਿਗੜਦੀਆਂ ਜਾਂਦੀਆਂ ਅਕਾਲੀ ਦਲ ਚ ਭਰਤੀ ਕਰਾ ਦੋ ਆਪ ਹੀ ਠੀਕ ਹੋ ਜੂ ਸੁਣੋ ਉਲਟ ਜੇ ਚੰਗਾ ਪਲਾ ਜਵਾਗ ਆ ਥੋੜਾ ਕਾਲੀ ਦਲ ਚ ਭਰਤੀ ਕਰਾ ਦੋ ਚਿੱਟਾ ਵੇਚਣ ਲੱਗ ਜੂ ਜੁੜਾ ਪਾਣ ਲੱਗ ਜੂ मैं मुख्य मैं मुख्य इतना कुर्सिया करसिया स्टेज ते, स्टेज त्यादा बंदे होंगे मूहरे घट ह ਲੜ ਪੰਦੇ ਆ ਪਰ ਚੁਰਸੀਆਂ ਚੱਲਦੀਆਂ ਉੱਥੇ ਫਿਰ ਕੋਈ ਨਾ ਕੋਈ ਉਂਗਲ ਲਾਉਂਦਾ ਨਾ ਉਹ ਤਾਂ ਇਹ ਕਹਿੰਦੇ ਨੇ ਵੀ ਤੂੰ ਤੁਹਾਡਾ ਤਾਂ ਹੁਣ ਜ਼ਮਾਨਾ ਲੰਘ ਗਿਆ ਜੀ ਸਾਨੂੰ ਦਿਓ ਮੌਕਾ ਉਹ ਦੂਜਾ ਕਹਿੰਦੇ ਜ਼ਮਾਨਾ ਕਿਵੇਂ ਲੰਘਿਆ ਸੀ ਹੈਗੇ ਨਾਲ ਸੀ ਦਕਸਾਲੀਆਂ ਸੀ ਉਹ ਹੈ ਉਹ ਹੈ ਚੱਕਰਾਂ ਚ ਫਿਰਦੀ ਨੇ ਕੋਈ ਪੰਜਾਬ ਦਾ ਮੁੱਦਾ ਡਿਸਕਸ ਕਰਦਾ ਜੀ ਮੈਨੂੰ ਇਹ ਨਾਲ ਮੇਪ 냔 ਵਾ ਪਾਣੀ ਕਿਵੇਂ ਬਚਾਉਣਾ ਹੈ ਪੰਜਾਬ ਦੀ ਜਵਾਨੀ ਕਿਵੇਂ ਬਚਾਉਣੀ ਹੈ ਨੋ ਕੋਈ ਕਰਦਾ ਡਿਸਕਸ ਵਿਪਖਸ਼ਤ ਗ੍ਰਤੀ ਪਾਟੀ ਨਾ ਸਿਰਫ ਦੋ ਯਾਰ ਸਪਾਹੀ ਚ ਅਸੀਂ ਤੇਰੀਆਂ ਚੀਕਾੜਾ ਦੇਵਾਂਗੇ ਇਹਦੀਆਂ ਆਕੜਾ ਦੇਵਾਂਗੇ ਇਹਦੀਆਂ ਔਗੜ ਕੋਈ ਮੈਨੀਫੈਸਟੋ ਦੇ ਰਹੇ ਨਾ ਦੋ ਤਿੰਨੇ ਤਾਂ ਆਪ ਹੀ ਟਿਕਟਾਂ ਡਿਕਲੇਰ ਕਰਦੇ ਇਹਦਾ ਨਾ ਮੈਂ ਲੜੂ ਤੂੰ ਇਹ ਆਪੇ ਨਾ ਦੇਖ ਰਹੀ ਇਹਨਾਂ ਦਾ ਇਹਨੂੰ ਪਾ ਪੰਜਾਬੀ ਚ ਘਾਟੋ ਕਲੇਸ਼ ਕਰਨੇ ਜੀ ਘਾਟੋ ਕਲੇਸ਼ ਨਾ ਦੇਖੀ ਇਹਨਾਂ ਦਾ ਤੂੰ ਕਿ ਪਹਿਲਾਂ ਦੇਖਿਆ ਹੋਇਆ ਪਾ ਨੇ ਇਸੇ ਕਰਕੇ ਤਾਂ ਲੋਕ ਦੁਖੀ ਨੇ ਯਾਰ ਤੂੰ ਆਪਸ ਚ ਲੜੀ ਜਾਂ ਨਾ ਸਾਡੇ ਵਾਸਤੇ ਵੀ ਕਦੇ ਲੜ ਲਓ ਵੀ ਸਾਡੇ ਹੱਕਾਂ ਵਾਸਤੇ ਵੀ ਕਦੇ ਲੜ ਲਓ ਨਾ ਉਗ ਗਿਆ ਕਿਤੇ ਕੋਈ ਜ਼ਿੰਮੇਵਾਰ ਸ਼ਹਿਰ ਆਇਆ ਲਾਲਾ ਦੀ ਦੁਕਾਨ ਤੇ ਉਹ ਤੇ ਮਖਿਆ ਵਾਲਾ ਦੀਪਾ ਪਿਆ ਸੀ ਆਉਂਦੇ ਆਉਂਦੇ ਉਹਨਾਂ ਦੀ ਗੱਲ ਦੱਸਦਾ ਮੈਂ ਤੁਹਾਨੂੰ ਉਹ ਕਿਤੇ ਸ਼ਹਿਰ ਆਵੇ ਪੀਪੇ ਚੋਂ ਲਾਈ ਉੰਗਲ ਦੀ ਦਾ ਸਵਾਰ ਹੈ ਕਹਿੰਦਾ ਲਾਈ ਬਾਕੀ ਬੰਚਦਾ ਉਹਨੇ ਕੰਗਰਾਂ ਪਹੁੰਚਦਾ को तो मिठा देख के मखिया आ गया, देख के शिपकली आ गई शिपकली देख के चूहे ने छ मारी शिपकली चूहे देख के बेली पै गई कोई गाहक आया कुत्ता कुत्ता बिल्ली बेली नया लाला जी ने अद्धा किलो का बट्टा कुत्ते मारना से बज गया गाक दे ਉਹਦੇ ਸਿਰ ਚ ਪਾੜ ਪੁੱਲ ਗਿਆ ਹੋਣੀ ਚੱਲ ਪਿਆ ਉਹ ਜੀਨੇ ਉਂਗਲ ਲਾਈ ਸੀ ਉਹ ਕਹਿੰਦਾ ਮੈਂ ਲਾ ਲਾਈ ਥੋੜਾ ਤਾਂ ਕੰਮ ਬਾਹਰ ਗਿਆ ਮੈਂ ਕੱਲ ਨੂੰ ਆਉਂਗਾ ਉਹ ਤੇ ਲੰਘ ਗਿਆ ਭਾਈ ਉਂਗਲ ਲਾ ਕੇ ਆਉਦੀ ਸੁਣੇ ਨਾ ਉਂਗਲ ਨਾ ਨਾ ਤੂੰ ਬਚ ਉਹ ਬਨੇ ਬੈਠੇ ਪੰਜਾਬ ਨੂੰ ਜਿੱਤਾਰੇ ਪੰਜਾਬ ਬਣਾਉਣਾ

बापू ने दे दी कुर्सी बोली पढ़ कद भी लिया करो कोताब पढ़ लिया करो भी ये लिखे हुए किधर कि जा रहे हैं कि इना कख नहीं पता हूं मिन्ता करी जन्द जो गलती होगी आज गलती तो दे इथो हुई क्यों आने ਜਦੋਂ ਜਦੋਂ ਕਹਿੰਦੇ ਸੀ ਤੇ ਕੋ ਗਲਤੀ ਹੋਈ ਜਾਂਦੀ ਛੱਡ ਦੇ ਉਹ ਕਹਿੰਦਾ ਨਾ ਮੈਂ ਨਹੀਂ ਛੱਡਦਾ ਮੈਂ ਆ ਹੁਣ ਕਹਦਾ ਆ ਜੋ ਜਿਵੇਂ ਮਰਜੀ ਕਰ ਲੋ ਕਿਉਂਕਿ ਪੱਕਾ ਪਤਾ ਨਾ ਅਕਾਲੀ ਦਲ ਦੇ ਟੁੱਟੇ ਹੋਣ ਲੱਗੇ ਆ ਮੈਨੂੰ ਪੱਤਰਕਾਰਾਂ ਨੇ 2019 ਚ ਪੁੱਛੇ ਸੀ ਮੈ ਲਗਾ ਫੁੱਲ ਸਾਹ ਬੈਠੇ ਆ ਆਪ ਸਾਹਮਣੇ ਪੱਤਰਕਾਰ ਬੈਠੇ ਸਾਰੇ ਮੈਂ ਉਹਨੂੰ ਐਮਪੀ ਲੜ ਰਿਹਾ ਸੀ 2019 ਚ मैं पत्रकार ने पूछे अकाली दल का की भविख है मैं कह सीधा लिख लो पर छाप दिलो भेज दप बैठे हम टाइटल बदल मैं सीधा लिख लो अकाली दल उ शुरू भी सो उम नवे साल का लीज मैं निबड़ गया कम ਉਹੀ ਕੰਮ ਹੋਇਆ ਜੀ ਹੁਣ ਦੇਖੋ ਬਾੜ ਕੇ ਦਿਖਾਓ ਅਕਾਲੀ ਦਲ ਕਿੱਥੇ ਜੇ ਕਿਸੇ ਕੋਈ ਜਾਂਚ ਕਮੇਟੀ ਬਣਾਉਣ ਵਾਸਤੇ ਇਹਨਾਂ ਨੂੰ 11 ਮੈਂਬਰੀ ਕਮੇਟੀ ਬਣਾਉਣੀ ਪੈ ਜੇ 11 ਮੈਂਬਰੀ ਬਣਦੀ ਨਹੀਂ 5 ਮੈਂਬਰੀ ਬਣਾਉਂਦੇ ਜਾਂ 3 ਮੈਂਬਰੀ ਕੋ 11 ਹੀ ਨਹੀਂ 11 ਮੈਂਬਰੀ ਨਹੀਂ ਕਰੋ ਪੂਰੇ 11 ਤੁਸੀਂ ਗਿਣ-ਗਿਣ ਕੇ ਦੋ ਵਾਰ 11 ਹੋ ਸਕਦੇ ਨੇ ਕਰੋ ਕਿੱਥੇ ਕਾਲੀ ਦਲ ਦਾ ਇਤਿਹਾਸ ਮੋਰਚਾਂ ਦਾ ਕਿੱਥੇ ਕਾਲੀ ਦਲ ਦਾ ਇਤਿਹਾਸ ਕੁਰਬਾਨੀਆਂ ਦਾ ਕਿੱਥੇ ਇਹ ਸਮਝਿਆ ਜਾਂਦਾ ਸੀ ਕਿ ਜੇ ਕੋਈ ਬੱਚਾ بگੜ ਗਿਆ ਜਵਾਗ بگੜ ਗਿਆ ਆ ਤਾਂ ਵਿਗੜਦੀਆਂ ਜਾਂਦੀਆਂ ਅਕਾਲੀ ਦਲ ਚਪਰਤੀ ਕਰਾ ਦੋ ਆਪ ਹੀ ਠੀਕ ਹੋ ਜੂ ਉਹ ਉਲਟ जो चंगा भला जवाक थोड़ा काली दल चरती करा तो चिट्टा बेचण लग जू जा खान लग जू तक ले करके आई कांग्रेस उग मुखरी मैं मुखमांतरी मैं मुखमांतरी मैं मुख्यमंत्री इथे चल ਕੁਰਸੀਆਂ ਵਰਤੀਆਂ ਉਹਨਾਂ ਨੇ ਸਟੇਜ ਤੇ ਸਟੇਜ ਤੇ ਜਿਆਦਾ ਬੰਦੇ ਹੁੰਦੇ ਆ ਮੂਰੇ ਘਟ ਹੁੰਦੇ ਆ ਲੜ ਪੈਂਦੇ ਆ ਪਰ ਚ ਕੁਰਸੀਆਂ ਚੱਲਦੀਆਂ ਉੱਥੇ ਫਿਰ ਕੋਈ ਨਾ ਕੋਈ ਉਂਗਲ ਲਾਂਦਾ ਨਾ ਆਏ ਕਹਿੰਦੇ ਨੇ ਵੀ ਤੂੰ ਤੁਹਾਡਾ ਤਾਂ ਹੁਣ ਜਮਾਨਾ ਲੰਘ ਗਿਆ ਜੀ ਸਾਨੂੰ ਦਿਓ ਮੌਕਾ ਉਹ ਦੂਜਾ ਕਹਿੰਦੇ ਜਮਾਨਾ ਕਿਵੇਂ ਲੰਘ ਗਿਆ ਸੀ ਹੈਗੇ ਅਸੀਂ ਠਕਸਾਲੀਆਂ ਸੀ ਉਹ ਹੈ ਉਹ ਇਸ ਚੱਕਰਾਂ 'ਚ ਫਿਰਦੇ ਨੇ ਕੋਈ ਪੰਜਾਬ ਦਾ ਮੁੱਦਾ ਡਿਸਕਸ ਕਰਦਾ ਜੀ ਮੈਨੂੰ ਇਹ ਦੱਸੋ ਇਹ ਪੰਜਾਬ ਦਾ ਪਾਣੀ ਕਿਵੇਂ ਬਚਾਉਣਾ ਹੈ ਪੰਜਾਬ ਦੀ ਜਵਾਨੀ ਕਿਵੇਂ ਬਚਾਉਣੀ ਹੈ ਕੋਈ ਕਰਦਾ ਡਿਸਕਸ ਵਿਪਖਸ਼ ਤੋਂ ਗ੍ਰਦੀ ਪਾਰਟੀ ਨਾ ਸਿਰਫ ਉਹ ਹੋ ਗਿਆ ਸਪਾਈਚ ਅਸੀਂ ਤੇਰੀਆਂ ਚੀਕਾਂ ਬੜਾ ਦੇਵਾਂਗੇ ਇਹਦੀਆਂ ਆਕੜਾ ਦੇਵਾਂਗੇ ਅਲੀਆਂ ਹੋੜ ਕੋਈ ਮੈਨੀਫੈਸਟੋ ਦੇ ਰਹੇ ਨਾ ਦੋ ਤਿੰਨੇ ਤਾਂ ਆਪ ਹੀ ਟਿਕ ਟੰਡ ਗਲੇਰ ਕਰਦੇ ਇਹਦਾ ਨਾ ਮੈਲਣੂ ਤੇਰਾ ਰੋਪੇ ਨਾ ਦੇਖ ਰਹੀ ਜੀ ਇਹਨਾਂ ਦਾ ਇਹਨੂੰ ਪਾ ਪੰਜਾਬੀ ਚ ਘਾਟੋ ਕਲੇਸ਼ ਕਰਨੇ ਜੀ ਕੋਆ ਡੋਕੂਮੈਂਟ ਦੇਖਿਓ ਨਾ ਗੁਰੂ ਕਿ ਪਹਿਲਾਂ ਦੇਖਿਆ ਹੋਇਆ ਪਨੇ ਇਸੇ ਕਰਕੇ ਤਾਂ ਲੋਕ ਭੁਖੀ ਨੇ ਯਾਰ ਤੁਸੀਂ ਆਪਸ ਚ ਲੜੀ ਜਾਂਦੇ ਸਾਡੇ ਵਾਸਤੇ ਵੀ ਕਦੇ ਲੜ ਲਓ ਵੀ ਸਾਡੇ ਹੱਕਾਂ ਵਾਸਤੇ ਵੀ ਕਦੇ ਲੜ ਲਓ ਨਾ ਹੋ ਗਿਆ ਕਿਤੇ ਕੋਈ ਜ਼ਿੰਮੇਵਾਰ ਸ਼ਹਿਰ ਆਇਆ ਲਾਲਾ ਜੀ ਦੀ ਦੁਕਾਨ ਤੇ ਤੇ ਮੱਖੀਆਂ ਨਾਲਾ ਪੀਪਾ ਪਿਆ ਸੀ ਆਉਂਦੇ ਆਉਂਦੇ ਨਾਲ ਗੱਲ ਦੱਸਦਾ ਮੈਂ ਤੁਹਾਨੂੰ ਉਹ ਕਹਿੰਦੇ ਸ਼ਾਇਦ ਆਵੇ ਪੀਪੇ ਚੋਂ ਲਾਈ ਉਂਗਲ ਦੀ بڑا ਸਵਾਰ ਹੈ ਕਹਿੰਦਾ ਲਾਲਾ ਜੀ ਬਾਕੀ ਬੱਚਦਾ ਉਹਨੇ ਕੰਦਰਾਂ ਪਹੁੰਚਦਾ ਕੁ ਮਿੱਠਾ ਦੇ ਕੇ ਮੱਖੀਆਂ ਆ ਗਈਆਂ ਮੱਖੀਾਂ ਦੇ ਕਿਛੇ ਬੁਕਲੀ ਆ ਗਈ। ਛਿਪਕਲੀ ਨੂੰ ਇੱਕ ਜੂਹੇ ਨੇ ਸ਼ਾਲ ਮਾਰੀ ਛਿਪਕਲੀ ਤੇ। ਚੂਹ ਰਹੰਦੇ ਦੇਖ ਕੇ ਬਿੱਲੀ ਪੈ ਗਈ। ਕੋਈ ਗਾਕ ਆਇਆ ਸੀ ਉਹਦੇ ਨਾਲ ਕੁੱਤਾ ਸੀ ਕੁੱਤਾ ਬਿੱਲੀ ਨੂੰ ਪੈ ਗਿਆ। ਲਾਲਾ ਜੀ ਨੇ ਤਾਂ ਕਿਲੋ ਦਾ ਬੱਟਾ ਕੁੱਤੇ ਦੇ ਮਾਰਨਾ ਸੀ ਭੱਜ ਗਿਆ ਗਾਕ ਦੇ। ਉਹਦੇ ਸਿਰ ਚ ਪਾੜ ਖੁੱਲ ਗਿਆ। ਹੋਣੀ ਚੱਲ ਪਿਆ। जी ने उंगल लाई से मेला लाला जी थोड़ा तक कम बढ़ गया मैं तो कल ना तो लिया उच बैठे जो दबरे पंजाब बना तंदुरुस्त पंजाब बनाई पढ़िया लिखया पंजाब बनाई ਸਾਡੇ ਬੱਚੇ ਅੱਜ ਮੈਨੂੰ ਖੁਸ਼ੀ ਹੈ 805 ਬੱਚੇ ਸਰਕਾਰ